ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਵੀਰ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਰਨੈਲ ਸਿੰਘ ਬਾਠ ਵੀਰੇ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਭਾਈ ਰੁੱਪਾ ਤੇ ਇੱਧਰ ਘਰਾਟ ਸਿਧਾਣਾ।
ਹੂੰ ਹੂੰ ਨੇੜੇ ਪਿੰਡ ਬਾਈ? ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਤਿਹੱਤਰ ਜ਼ੀਰੋ ਬਾਰਾਂ ਸੱਤ ਹਜ਼ਾਰ ਦੋ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖਦੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਦਿਨ ਲਊ ਬਾਈ?
ਇਹ ਲੈ ਜੂ ਵੀਰੇ ਦਸ ਦਿਨ ਸੂਣ ਦੇ।
ਦਸ ਤੋਂ ਦਸ ਕੁ ਦਿਨ ਲੈ ਜੂ, ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ?
ਇਹਦਾ ਚੋਇਆ ਜੀ ਤੇਰਾਂ ਚੌਦਾਂ ਲੀਟਰ ਪਿਛਲੇ ਸੂਏ।
ਓਕੇ ਬਾਈ, ਠੀਕ ਆ।
ਹਾਂਜੀ,
ਫੇਸ ਦੀ ਬਿਊਟੀ ਚੈੱਕ ਕਰੋ ਬਾਈ, ਸਿੰਗ ਦੀ ਕੁਆਲਿਟੀ ਬੜੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹਾ, ਜਮਾ ਨੇੜੋਂ ਮੋੜੇ ਵੀ ਆ ਬਾਈ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੱਦ ਚੰਗਾ ਬਾਈ। ਪੁੜਾ ਫੜਾ ਦਿਖਾਵਾਂਗੇ ਨੇੜ ਤੋਂ। ਤੇ ਥਣ ਦੇਖੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ, ਕਿਆ ਬਾਤ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ ਬਾਈ, ਖੋਲੀ ਬਾਈ, ਤੋਰ ਕੇ ਦਿਖਾਈ ਮਾੜੀ। ਪੁੜਾ ਪੜਾ ਕਰਮ ਵਾਲੀ ਦਾ ਬਹੁਤ ਚੰਗਾ ਗਾ, ਬਿਊਟੀ ਚੈੱਕ।
ਬਹੁਤ ਚੰਗੀ ਝੋਟੀ ਹੈ ਵੀਰੇ, ਨਗੀਨਾ ਹੀ ਇੱਕ ਤਰ੍ਹਾਂ ਦਾ ਬਸ,
ਸਹੀ ਗੱਲ ਆ ਬਾਈ, ਡਾਇਮੰਡ ਪੀਸ ਆ, ਤੋਰਾ ਚੈੱਕ ਕਰੋ ਲੈ, ਕਿਆ ਬਾਤ ਆ ਬਾਈ।
ਡਾਇਮੰਡ ਪੀਸ ਹੀ ਆ ਜਮਾ।
ਹੂੰ ਲੈ ਕਿਆ ਬਾਤ, ਚੰਗੇ ਦੁੱਧ ਵਾਲੀ ਆ ਝੋਟੀ ਕਿ ਨਹੀਂ ਬਾਈ?
ਪੂਰੇ ਚੰਗੇ ਦੁੱਧ ਵਾਲੀ ਆ ਵੀਰੇ, ਸੋਲਾਂ ਸਤਾਰਾਂ ਲੀਟਰ ਖੁੱਲਾ ਦੁੱਧ ਹੀ ਪਾ ਦੇਣਾ।
ਹੂੰ ਠੀਕ ਆ ਬਾਈ। ਹੂੰ ਲੈ ਬਾਈ ਥੋੜਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਕਹਿੰਦਾ ਤਾਂ ਡਰਦੀ ਹੈ ਨਾ ਗਾਂਜਾਂ ਜੀ।
ਥੋੜਾ ਜਿਹਾ ਗਾਵਾਂ ਤੋਂ ਡਰਦੀ ਆ, ਕੁਆਲਿਟੀ ਤਾਂ ਫੁੱਲ ਆ ਕਿ ਨਹੀਂ ਬਾਈ? ਬਿਊਟੀ ਬਿਊਟੀ ਹੂੰ
ਕੁਆਲਿਟੀ ਪੂਰੀ ਇੱਕ ਨੰਬਰ ਵੀਰੇ, ਸਿਰਾ ਪੂਰਾ ਚੰਗਾ ਥਣ, ਪਿੱਠ ਪੂੜੇ ਦੀ ਬਾਡੀ ਬਣਤਰ ਦੀ ਪੂਰੀ ਚੌੜੀ।
ਸਹੀ ਗੱਲ ਆ ਬਾਈ, ਕਿਆ ਬਾਤ, ਪੰਡਾ ਹੀ ਲਾ ਦੇਣੀ ਆ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ, ਹਜੇ ਦਿਨ ਪਏ ਆ, ਮੈਂ ਕਹਿੰਦਾ ਕਿਆ ਬਾਤਾਂ ਹੀ ਆ।
ਹਾਂ, ਲੇਵਾ ਦੇਖੋ ਪੰਡੇ ਹੀ ਲਾ ਦੇਣੀਆਂ ਇੱਥੋਂ ਸੂ ਤੱਕ ਲੇਵਾ ਲਾਉਣਾ। ਹਾਂਜੀ,
ਸਿੰਗ ਦੇਖ ਬਾਈ, ਦੋਨੇ ਸਿੰਗ ਇੱਕੋ ਜਿਹੇ, ਜਮਾਂ ਨਾਲੋਂ ਮੋੜੇ ਵੇ, ਬਿਊਟੀ ਪੱਖ, ਮਿਲਕ ਪੱਖ, ਸਾਰੀਆਂ ਗੱਲਾਂ ਓਕੇ ਆ ਕਿ ਨਹੀਂ ਬਾਈ?
ਓਕੇ ਜਮਾ ਓਕੇ ਆ ਜੀ, ਪੂਰਾ ਨਗੀਨੇ ਆ, ਟੌਪ ਕਲਾਸ ਹੀ ਆ।
ਹੂੰ ਸਹੀ ਗੱਲ ਆ। ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਇਹਦਾ ਵੀਰੇ ਬਸ ਜਾਇਜ਼ ਜੀ, ਊਂ ਤਾਂ ਜੇ ਤਾਂ ਕਿਸੇ ਹੋਰ ਕੋਲੇ ਹੁੰਦੀ ਤਾਂ ਬਾਹਲਾ ਮੁੱਲ ਕਰਦੇ, ਇੱਕ ਚਾਲੀ ਮੁੱਲ ਕਰਦੇ ਆ ਜਾਇਜ਼ ਜਿਹਾ।
ਹੂੰ ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਬਾਈ, ਮੌਕੇ ਤੇ ਹੋ ਜਾਊਗਾ। ਪਰ ਝੋਟੀ ਚੰਗੀ ਆ, ਇੱਕ ਚੀਜ਼ ਆ, ਦੁੱਧ ਵਾਲਾ ਪੀਸ ਆ। ਪਛਾਂ ਤੋਂ ਲੇਵਾ ਦੁਬਾਰੇ ਚੈੱਕ ਕਰਵਾਉਂਦੇ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਹਾਂਜੀ, ਠੰਡੀ ਠੁੰਡੀ ਪੂਰੀ ਆ ਵੀਰੇ, ਪੂਰੀ ਵਧੀਆ, ਕੋਈ ਸੀਲ ਸਲਾਗਾ ਵਧੀਆ ਪੂਰੀ, ਕਿਵੇਂ ਮਰਜ਼ੀ ਹੱਥ ਫੇਰੀ ਮਰੀ ਚੱਲੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ,
ਠੰਡੀ ਠੰਡੀ ਕਿਵੇਂ ਆ? ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ। ਕਿਆ ਬਾਤ ਆ ਯਾਰ, ਸੁਭਾਅ ਬੜਾ ਠੰਡਾ ਹੈ ਨਾ ਬਾਈ।
ਪੂਰੀ ਠੰਡੀ ਆ ਵੀਰੇ।
ਹੂੰ ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ ਬਾਈ।